ਜਾਤੀਵਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਜਾਤੀਵਾਦ ਮੁਰਦਾਬਾਦ, ਜਾਤੀਵਾਦ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਯੁਵਾ ਵਿਕਾਸ ਮੋਰਚਾ ਦੇ ਪ੍ਰਧਾਨ ਅਰੁਣ ਸਹੋਤਾ ਤੇ ਉਹਨਾਂ ਦੇ ਜਿਹੜੇ ਸਾਥੀਆਂ ਵੱਲੋਂ ਅ, ਭਾਰਤੀ ਰਾਸ਼ਟਰਪਤੀ ਜੀ ਨੂੰ ਦਲਿਤਾਂ ਨਾਲ ਹੋ ਰਹੇ ਧੱਕੇ ਦੇ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ ਹੈ, ਜਿਹੜਾ ਅਸੀਂ ਇਹਨਾਂ ਤੋਂ ਰਿਸੀਵ ਕੀਤਾ ਹੈ ਤੇ ਇਸ ਨੂੰ ਅੱਗੇ ਪਹੁੰਚਾ ਦਿੰਦੇ ਹਾਂ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ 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 ਵਾਲਮੀਕੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਪੁਲਿਸ ਪ੍ਰਸ਼ਾਸਨ ਦੀਆਂ ਪਾਵਰਾਂ ਹੌਲੀ-ਹੌਲੀ ਘਟਦੀਆਂ ਜਾ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਜਿਹੜੇ ਗੁੰਡੇ ਗੈਂਗਸਟਰ ਨੇ, ਉਹਨਾਂ ਦੀਆਂ ਪਾਵਰਾਂ ਹੌਲੀ-ਹੌਲੀ ਵੱਧਦੀਆਂ ਜਾ ਰਹੀਆਂ ਨੇ। ਤਾਂ ਹੀ ਪੰਜਾਬ ਦੇ ਵਿੱਚ ਜਿਹੜੇ ਕ੍ਰਾਈਮ ਦਿਨ ਰਾਤ ਤਰੱਕੀਆਂ ਤੇ ਆਪਾਂ ਕਹਿੰਦੇ ਆ ਪਹੁੰਚ ਚੁੱਕੇ ਨੇ। ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਡਕੈਤੀਆਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਮਰਡਰ ਹੋ ਰਹੇ ਨੇ ਤੇ ਸਾਫ਼ ਤੌਰ ਤੇ ਇਹਨਾਂ ਤੇ ਜ਼ਿੰਮੇਵਾਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਾਬਾ ਸਾਹਿਬ ਜੀ ਨੇ ਇੱਕ ਗੱਲ ਕਹੀ ਸੀ, ਜਾਤੀ ਕਭੀ ਨਹੀਂ ਜਾਤੀ। ਉਸ ਜਿਹੜੀ ਹੁਣ ਗੱਲ ਆ, ਉਹ ਹੌਲੀ ਹੌਲੀ ਸੱਚ ਹੋਣੀ ਸਾਬਿਤ ਹੋ ਚੁੱਕੀ ਆ। ਜਿਵੇਂ ਕਿ ਮੋਗੇ ਦੇ ਵਿੱਚ ਪਹਿਲੋਂ ਇੱਕ ਦਲਿਤ ਸਮਾਜ ਦਾ ਜਿਹੜਾ ਲੜਕਾ ਸੀਗਾ, ਉਹ ਬੱਕਰੀਆਂ ਚਾਰਨ ਲਈ ਉੱਚ ਜਾਤੀ ਵਾਲਿਆਂ ਦੇ ਚਲੇ ਗਿਆ ਤੇ ਉਹਨਾਂ ਨੇ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਤੋੜ ਦਿੱਤੀਆਂ। ਉੱਦਾਂ ਦੀ ਘਟਨਾ ਹੁਣ ਦੁਬਾਰਾ ਅੰਮ੍ਰਿਤਸਰ ਦੇ ਵਿੱਚ ਸਾਡੀ ਭੈਣ ਦੇ ਨਾਲ ਵਾਪਰੀ ਹੈ, ਜਿਹਨੇ ਬੜੇ ਅੱਛੇ ਮਾਰਕਸ ਨੰਬਰ ਲੈ ਕੇ ਡਾਕਟਰੀ ਪਾਸ ਕੀਤੀ, ਪਰ ਉਹ ਤੇ ਨਾਲ ਜਾਤੀਵਾਦ ਦਾ ਸ਼ਿਕਾਰ ਕੀਤਾ ਗਿਆ ਤੇ ਉਸ ਨੂੰ ਮਜਬੂਰੀ ਦੇ ਵਿੱਚ ਹੋ ਕੇ ਸੁਸਾਈਡ ਕਰਨੀ ਪਈ ਹੈ। ਤੇ ਮੈਂ ਚਾਹੁੰਦਾ ਵਾਂ ਕਿ ਸਰਕਾਰ ਨੂੰ ਇਹੋ ਜਿਹਿਆਂ ਤੇ ਸਖਤ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ, ਜਿਹੜੇ ਜਾਤੀਵਾਦ ਦਾ ਬੀਜ ਜਿਹੜੇ ਹੱਲੇ ਵੀ ਸਮਾਜ ਦੇ ਵਿੱਚ ਬੋ ਰਹੇ ਨੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ।
ਯੁਵਾ ਵਿਕਾਸ ਮੋਰਚਾ ਪੰਜਾਬ ਅਤੇ ਆਲ ਇੰਡੀਆ ਧਰਮ ਸਮਾਜ ਰਜਿਸਟਰਡ ਵੱਲੋਂ ਜੋ ਜਿਹੜੀਆਂ ਦੁਖਦਾਇਕ ਘਟਨਾ ਭਾਰਤ ਦੇਸ਼ ਦੇ ਵਿੱਚ ਹੋ ਰਹੀਆਂ, ਜੋ ਕਿ ਸਿਰਫ ਜਾਤੀਵਾਦ ਔਰ ਧਰਮ ਦੇ ਵਾਦ ਦੇ ਕਰਕੇ ਹੋ ਰਹੀਆਂ, ਜਿਸ ਦੀ ਮੁੱਖ ਘਟਨਾ ਯੂਪੀ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਜਿਹੜਾ ਉਹਨੂੰ ਅਗਨੀ ਭੇਟ ਕੀਤਾ ਗਿਆ। ਔਰ ਦੂਜੀ ਜਿਹੜੀ ਘਟਨਾ, ਜਿਹੜੀ ਸ਼ਰਮਨਾਕ ਘਟਨਾ ਹੋਈ ਹੈ, ਜੋ ਪੰਜਾਬ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਵਿੱਚ ਜਿਹੜੀ ਸਾਡੀ ਬੇਟੀ ਪੰਪੋਸ਼, ਜੋ ਕਿ ਐਮਬੀਬੀਐਸ ਡਾਕਟਰ ਬਣ ਗਈ ਸੀਗੀ ਔਰ ਜਿਸ ਨੂੰ ਜਾਤੀਵਾਦ ਦੇ ਕਰਕੇ ਇੰਨਾ ਟੌਰਚਰ ਕੀਤਾ ਗਿਆ ਕਿ ਉਸਨੇ ਆਪਣੀ ਆਤਮ ਹੱਤਿਆ ਕਰ ਲਈ। ਔਰ ਮੈਂ ਇੱਕ ਇਸ ਨੂੰ ਪੂਰਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਇਸ ਦੇ ਖਾਮਿਆਜ਼ਾ ਭੁਗਤਣਾ ਪਏਗਾ, ਕਿਉਂਕਿ ਭਾਰਤੀ ਸੰਵਿਧਾਨ ਕਰਕੇ ਅਨੁਛੇਦ ਉੱਨੀ ਦੇ ਕਰਕੇ ਸਮੁੱਚੇ ਹੀ ਨਾਗਰਿਕਾਂ ਨੂੰ ਸਮਾਨਤਾ ਦਾ ਅਧਿਕਾਰ ਦਿੰਦਾ ਹੈ। ਪਰ ਕੁਝ ਲੋਕ ਜਿਹੜੇ ਇਹੋ ਜਿਹੇ ਆ ਜੋ ਸਮਾਜ ਦੇ ਵਿੱਚ ਔਰ ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਫੈਲ ਰਹੇ ਆ। ਮੈਂ ਸਾਰੇ ਹੀ ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ ਔਰ ਸਾਰੇ ਹੀ ਜੋ ਕੇਂਦਰ ਸਰਕਾਰ ਉਹ ਪੰਜਾਬ ਸਰਕਾਰ ਆ, ਜਿਨ੍ਹਾਂ ਦੇ ਵਿੱਚ ਐਸਸੀ ਵਰਗ ਦੇ ਸਾਡੇ ਲੀਡਰ ਬੈਠੇ ਆ, ਵੱਡੇ ਵੱਡੇ ਅਫਸਰ ਬੈਠੇ ਆ, ਔਰ ਜੋ ਪ੍ਰਸ਼ਾਸਨ ਔਰ ਸ਼ਾਸਨ ਦੇ ਵਿੱਚ ਸਾਡੇ ਸਮਾਜ ਦੇ ਅਫਸਰ ਬੈਠੇ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੋ ਇਹੋ ਜਿਹੇ ਲੋਕ ਜਿਹੜੇ ਜਿਹੜੇ ਦਿਮਾਗੀ ਤੌਰ ਤੇ ਪਰੇਸ਼ਾਨ ਆ ਔਰ ਜੋ ਜਾਤੀਵਾਦ ਔਰ ਧਰਮਵਾਦ ਨੂੰ ਬੜਾਵਾ ਦੇ ਰਹੇ ਆ, ਉਹਨਾਂ ਦਾ ਸਾਥ ਦੇਣਾ ਛੱਡੋ। ਔਰ ਮੈਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਅੱਗੇ ਇਹ ਅਪੀਲ ਕਰਦਾ ਕਿ ਜੋ ਅਸੀਂ ਰਾਸ਼ਟਰਪਤੀ ਅ, ਭਾਰਤ ਦੇ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਐਸਪੀ ਸਾਹਿਬ ਦੇ ਫਗਵਾੜਾ ਦੇ ਰਾਹੀਂ ਦੇ ਰਹੇ ਹਾਂ, ਉਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਕਿ ਜੋ ਵੀ ਜਿਸ ਵੀ ਖੇਤਰ ਦੇ ਵਿੱਚ ਜਾਂ ਕਿਸੇ ਦੇ ਵੀ ਇਲਾਕੇ ਦੇ ਵਿੱਚ ਇਹੋ ਜਿਹੀ ਘਟਨਾ ਘਟਦੀ ਹੈ ਤਾਂ ਪਹਿਲੋਂ ਮੁੱਖ ਮੰਤਰੀ ਸਟੇਟ ਦੇ ਲਈ ਅਸਤੀਫਾ ਲੈਣ ਔਰ ਉਸ ਤੋਂ ਬਾਅਦ ਜਿਹੜਾ ਵੀ ਜ਼ਿਲ੍ਹੇ ਦੇ ਵਿੱਚ ਔਰ ਜਾਂ ਜਿਹੜਾ ਵੀ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਅਸਤੀਫਾ ਦੇਵੇ। ਇਹ ਨੈਤਿਕਤਾ ਦੇ ਆਧਾਰ ਤੇ ਦੇ ਦੇਣਾ ਚਾਹੀਦਾ ਅਸਤੀਫਾ, ਮਗਰ ਲੋਕਾਂ ਦੇ ਦਿਮਾਗ ਦੇ ਵਿੱਚ ਹਜੇ ਵੀ ਜਿਹੜਾ ਇਹ ਕੀੜਾ ਜਿਹੜਾ ਜਾਤੀਵਾਦ ਦਾ ਖਤਮ ਨਹੀਂ ਹੋ ਰਿਹਾ। ਮੈਂ ਫਿਰ ਆਪਣੇ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਜੋ ਵੀ ਘਟਨਾਵਾਂ ਹੋ ਰਹੀਆਂ, ਜਿਸ ਦੇ ਵਿੱਚ ਪੰਪੋਸ਼ ਐਮਬੀਬੀਐਸ ਡਾਕਟਰ ਸਾਡੀ ਬੇਟੀ, ਉਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਅ, ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜੋ ਜਿਹੜੇ ਹੀ ਜਿਨ੍ਹਾਂ ਨੇ ਇਹ ਘਟਨਾ ਘਟਾਈ ਆ, ਜਿਹੜੇ ਮਤਲਬ ਜਾਤੀਵਾਦ ਦੇ ਖਿਲਾਫ ਉੱਠ ਕੇ ਜਿਹੜੇ ਪੰਪੋਸ਼ ਸਾਡੀ ਐਮਬੀਬੀਐਸ ਡਾਕਟਰ ਨੂੰ ਇਹਨਾਂ ਸ਼ੋਸ਼ਣ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਤਾਂ ਜੋ ਕੋਈ ਵੀ ਇਹੋ ਜਿਹੀ ਘਟਨਾ ਜਿਹੜੀ ਪੰਜਾਬ 'ਚ, ਭਾਰਤ ਵਿੱਚ ਨਾ ਘਟ ਸਕੇ।